ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਿਹਤਾਂ ਠੀਕ ਠਾਕ ਵੀਰੇ? ਅੱਜ ਫੇਰ ਆਪਣੇ ਫਾਰਮ ਤੋਂ ਤੁਹਾਨੂੰ ਨਵੀਂ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਵੀਡੀਓ ਬਣਾਉਣ ਤੋਂ ਪਹਿਲਾਂ ਆਪਣਾ ਨਾਮ, ਐਡਰੈਸ ਸਾਰਾ ਕੁਝ ਨੋਟ ਕਰਾਉਣੇ ਆ। ਨਾਮ ਆਪਣਾ ਜਗਸੀਰ ਆ, ਪਿੰਡ ਆਪਣਾ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਮਿੱਤਰੋ ਪੰਜ ਨਗ ਨੇ, ਪੰਜੇ ਨਗ ਪੂਰੇ ਚੰਗੇ ਤੋਂ ਚੰਗੇ ਨੇ। ਪਹਿਲੇ ਦੋ ਨਗਾਂ ਤੇ ਤੁਹਾਡੀ ਪਹਿਲਾਂ ਨਿਗਾਹ ਮਰਵਾਉਣੇ ਆ। ਬੂਰੀਆਂ ਕੱਟੀ ਦੀ ਖੜਨੀ ਚੈੱਕ ਕਰ ਵੀਰੇ, ਠੀਕ ਹੈ ਨਾ?
ਠੀਕ ਹੈ ਜੀ।
ਤੇ ਆਹ ਬੂਰੀ ਆ, ਇਹ ਨੀਲੀ ਰਾਵੀ ਚ ਵੀ ਪੈ ਜਾਂਦੀ ਆ, ਮਤਲਬ ਅੱਖਾਂ ਚੋਂ ਮਾਰ ਖਾਂਦੀ ਆ।
ਠੀਕ ਹੈ ਜੀ। ਹਾਂ ਜੀ, ਬਾਕੀ ਸਾਰਾ ਢਾਂਚਾ ਠੀਕ ਆ।
ਦੇਖੋ ਊਂ ਵੈਸੇ ਨੀਲੀ ਰਾਵੀ ਆ।
ਦੋ ਪਿੱਛੇ ਛੋਟੀਆਂ ਆ ਗਈਆਂ ਤੇ
ਇੱਕ ਆਪਣੇ ਕੋਲੇ ਆਹ ਨੀਲੀ ਰਾਵੀ ਆ, ਇਹਦੇ ਵੀ ਅੱਖਾਂ 'ਚ ਘੇਰੇ ਨਹੀਂ। ਕੱਟੀ ਸਮੀ ਪਲੀ ਆ ਲੱਖੇ, ਬਹੁਤ ਚੰਗੀ ਕੱਟੀ ਆ। ਦੇਖ ਵੀਰੇ, ਸ਼ਕੀਨ ਦੇਖ ਬਾਈ,
ਬਿਲਕੁਲ ਬਾਈ ਨੰਬਰ ਚੰਗੀ ਆ ਨਾ ਕੱਟੀ ਵੀਰੇ, ਕੱਦ ਕਾਠ ਦੀ।
ਪੂਰੀ ਸ਼ਕੀਨ ਬਾਈ,
ਸਿੰਗ ਸੁੰਗ ਨੋਟ ਕਰ ਲਓ ਪਹਿਲਾਂ ਕੱਟੀ ਦੀ ਲਾ ਵੀਰ ਮੇਰੇ।
ਜਿਵੇਂ ਉਹ ਕਹਿੰਦਾ ਰਤੀਏ ਦਾ ਮਾਲ ਆ ਨਿਰਾ।
ਠੀਕ ਹੈ ਜਮਾ ਸਿੰਗ ਸੁੰਗ ਦੇਖੋ ਪੂਰੇ।
ਇਹ ਵਿੱਚ ਭਰਾ ਕਹਿੰਦੇ ਆਪਣੀ ਤਾਂ ਦੇਖੋ ਲੋਕਲ ਹੀ ਖਰੀਦ ਆ, ਠੀਕ ਹੈ ਨਾ?
ਹੂੰ ਹੂੰ ਹੂੰ
ਆਪਾਂ ਤਾਂ ਫੀਲਡ 'ਚ ਕੰਮ ਕਰਦੇ ਆ, ਆਪਾਂ ਨੂੰ ਜਿਹੜੀ ਕੋਈ ਚੰਗੀ ਕੱਟੀ ਮਿਲ ਗਈ ਆਪਾਂ ਉਹ ਖਰੀਦ ਲੈਂਦੇ। ਆਪਾਂ ਵੈਸੇ ਮੰਡੀ ਤੇ ਤਾਂ ਆਪਾਂ ਨੂੰ ਵਪਾਰੀਆਂ ਦੇ ਤਜਰਬੇ ਵੱਡੇ ਹੁੰਦੇ ਨੇ, ਆਪਾਂ ਨੂੰ ਮਿਲਦੀ ਨਹੀਂ।
ਠੀਕ ਹੈ, ਠੀਕ ਹੈ।
ਆਪਾਂ ਤਾਂ ਕੋਸ਼ਿਸ਼ ਕਰਦੇ ਹਰੇਕ ਤੋਂ ਮਿਲ ਸਕੇ।
ਡਿਟੇਲ ਦੱਸੋ ਕੱਟੀ ਦੀ।
ਡਿਟੇਲ ਵੀਰੇ ਇਹਦੀ 1.75 ਸਾਲ ਉਮਰ ਹੈ, ਚਾਰ ਥਾਨੇ, ਪੰਜਵੀਂ ਕੋਈ ਖੋਟ ਛਾਂਪ ਨਹੀਂ।
ਹਾਂਜੀ ਠੀਕ ਹੈ ਜੀ।
ਤੇ ਕੱਟੀ 2 ਤੋਂ 3 ਮਹੀਨੇ ਦੇ ਵਿੱਚ ਰੈਡੀ ਆ ਸੀਮਨ ਦੇ ਲਈ।
ਹਾਂਜੀ।
ਸਮੀ ਪਲੀ ਆ, ਥਣ ਚੈੱਕ ਕਰਾ ਦੋ ਬਈ, ਚਾਰ ਥਣ ਨੇ ਪੂਰੇ ਪੀੜੀ ਦੇ ਪਾਵਿਆਂ ਵਰਗੇ ਥਣ ਬਣਨੇ ਨੇ, ਠੀਕ ਹੈ ਨਾ?
ਸੋਹਣੇ ਆ ਵੀਰੇ ਨਾ।
ਦੇਖੋ ਸਾਰੀਆਂ ਨਿਸ਼ਾਨੀਆਂ ਪੂਰੀ, ਅੱਖਾਂ 'ਚ ਘੇਰੇ ਜ਼ਰੂਰ ਨਹੀਂ।
ਠੀਕ ਹੈ, ਬਾਕੀ ਸਾਰੇ ਹੈਗੇ ਕਰੈਕਟਰ ਪੂਰੇ।
ਸਿੰਘ ਸੁੰਗ ਦੇਖ ਵੀਰੇ, ਗੋਲ ਸਿੰਘ ਆ, ਪੂਰਾ ਜੱਚਮਾ ਸਿੰਘ ਲੱਗਿਆ ਵਾ, ਪੂਰੀ ਸੋਹਣੀ ਕੱਟੀ ਆ।
ਠੀਕ ਹੈ ਜੀ। ਅੱਗੇ ਆ ਗਈ 2 ਨੰਬਰ,
ਅੱਗੇ ਵਾਲੀ 2 ਨੰਬਰ ਕੱਟੀ ਬਈ, ਨੀਲੀ ਰਾਵੀ 'ਚ ਪੈਂਦੀ ਆ।
ਇਹ ਵੀ ਨੀਲੀ ਰਾਵੀ ਚ ਪਈ ਨਾ, ਅੱਖਾਂ ਘੱਟ ਆ ਬਾਕੀ ਸਾਰਾ।
ਹਾਂਜੀ, ਝੋਲੀ ਚੈੱਕ ਕਰ ਵੀਰੇ, ਪੂਰੀ ਸੋਹਣੀ ਝੋਲੀ ਆ, ਚਾਰ ਥਾਨੇ, ਪੰਜ ਵੀ ਕੋਈ ਖੋਟ ਛਾਂਪ ਹੈ ਨਹੀਂ।
ਸਹੀ ਆ।
ਕੱਟ ਦੇਖ, ਇਹ ਬਈ ਯਾਰ 20 ਕੁ ਮਹੀਨੇ ਦੀ ਕੱਟੀ ਆ।
ਕਿੰਨੀ ਕੁ ਉਮਰ ਦੀ ਆ? 1.75 ਸਾਲ ਦੀ ਹੈਗੀ।
ਹਾਂ, 1.75 ਸਾਲ ਦੀ ਇਹ ਹੈਗੀ।
ਠੀਕ ਆ,
ਸਿੰਘ ਸੁੰਗ ਇਹ ਵੀ ਚੰਗਾ ਬਣਾਊਗੀ ਤੇ ਦੁੱਧ ਨੂੰ ਵੀ ਪੂਰੀ ਵਧੀਆ ਨਿਕਲੂਗੀ ਕੱਟੀ ਇਹ।
ਠੀਕ ਆ ਜੀ।
ਵੈਸੇ ਆਪਾਂ ਨੇ ਵੀ ਦੁੱਧ ਦੀਆਂ ਗੱਲਾਂ ਕਰਨ ਵਾਲੀਆਂ ਹੈ ਨਹੀਂ ਕਿ ਵੀ ਆਪਾਂ ਕਹਿ ਦਈਏ ਵੀ 18 ਵਾਲੀ ਦੀ 18 9।
ਰੇਟ
ਰੇਟ ਵੀ ਯਾਰ ਫੋਨ ਤੇ ਕਰਾਂਗੇ, ਹਰ ਇੱਕ ਬੰਦਾ ਨਾ ਅੱਡੋ ਅੱਡੀ ਹੁਣ ਓਪੀਨੀਅਨ ਹੁੰਦਾ ਗਾ।
ਪੜਦਾ ਹੁੰਦਾ ਚਲੋ ਗੱਲ ਦਾ।
ਹੁਣ ਅਗਲਾ ਕਹਿੰਦਾ ਬਾਈ ਸਾਡੇ ਤਾਂ ਇਹੋ ਜਿਹੀ 10,000 ਦੀ ਆ, 20 ਦੀ ਆ, ਉਵੇਂ ਕਿਸੇ ਨਾਲ ਪੱਕੀ ਚੁਗਾਈ ਕਰਨੀ।
ਆ ਗਏ 3 ਨੰਬਰ।
ਇਹ 3 ਨੰਬਰ ਕੱਟੀ ਵੀਰੇ, ਇਹ 9 ਮਹੀਨਿਆਂ ਦੀ ਉਮਰ ਆ, ਚਾਰ ਥਾਨੇ, ਪੰਜਵੀਂ ਕੋਈ ਖੋਟ ਛਾਂਪ ਇਹਦੇ ਵੀ ਨਹੀਂ।
ਠੀਕ ਹੈ ਜੀ।
ਕੱਟੀ ਤੁਹਾਨੂੰ ਇਹ ਵੀ ਚੈੱਕ ਕਰਾਉਣੇ ਆ ਭਰਾ।
ਠੀਕ ਹੈ ਜੀ।
ਦੇਖ
ਲਓ ਦੇਖੋ ਜੀ, ਚਾਰ ਥਣ ਨੇਗੇ, ਸਹੀ ਆ।
ਮਾਰਕਿੰਗ ਇਹਦੇ ਮਾੜੀ ਮਾੜੀ ਨੀਲੀ ਰਾਵੀ ਵਾਲੀ ਪੈਂਦੀ ਆ।
ਹਾਂ, ਜੇ ਪੈਰ ਚਿੱਟਾ ਕੇ ਸੂਤ।
ਸੀਮਨ ਇਹਦਾ ਚੰਗਾ ਲੱਗੇ CRB ਵਗੈਰਾ ਦਾ, ਨਾਭੇ ਦਾ ਜਾਂ ਆਪਣੇ ਜੁਗਨੂ ਦਾ।
ਹਾਂ।
ਜੁਗਨੂ ਨੀਲੀ ਰਾਵੀ ਮੌੜ ਮਕਸੂਥੇ ਤੋਂ ਆਪਣਾ ਮਿੱਤਰ ਆ, ਤੁਹਾਡਾ ਹੀ ਆ, ਸੌਰੀ ਤੁਹਾਡਾ ਨੰਬਰ ਆ।
ਹਾਂਜੀ
ਜਿਵੇਂ ਤੁਹਾਡੇ ਕੋਲ ਜੁਗਨੂ ਸਾਹਣ ਸੀ ਵੀਰੇ, ਤੁਸੀਂ ਇੰਨਾ ਵਧੀਆ ਕੰਮ ਕਰਿਆ ਸੀ ਹਨਾ, ਜਿਵੇਂ ਸੀਮਨ ਤੇ ਤੁਸੀਂ ਝੂਠ ਵੀ ਨਹੀਂ ਬੋਲਿਆ, ਪਰ ਤੁਹਾਡੇ ਕੋਲ ਸਾਹਣ ਹੈਗਾ ਸੀਗਾ ਨੀਲੀ ਰਾਵੀ ਦਾ ਜੁਗਨੂ।
ਹਾਂਜੀ ਠੀਕ ਹੈ।
ਜੁਗਨੂ ਦੇ ਸੀਮਨ ਜੇ ਇਹਨਾਂ ਦੇ ਤਿੰਨਾਂ ਦੇ ਲੱਗ ਜਾਣ,
ਬੱਚੇ ਬਰਫ ਵਰਗੇ ਆਉਣਗੇ ਤਿੰਨਾਂ ਦੀ ਵੀ ਦੁੱਧ ਵੀ ਨਿਕਲੂ, ਬਿਊਟੀ ਵੀ ਆਊਗੀ, ਇਹ ਵੀ ਚੱਕਰ ਨਹੀਂ।
ਬਰਫ ਵਰਗੇ ਬੱਚੇ ਆਉਣਗੇ ਨਾ, ਅਗਲੇ ਨੂੰ ਦਿਸੂਗਾ ਵੀ ਜੁਗਨੂ ਕੀ ਚੀਜ਼। ਹਾਂ, ਉਹ ਸੋਹਣੀ ਗੱਲ ਹੈ। ਜਿਵੇਂ ਹੁਣ ਅੱਜ 4 ਨੰਬਰ ਕੱਟੀ ਬਈ, ਚਾਰ ਥਣ ਇਹਦੇ ਵੀ ਦੇਖ ਕੱਟੀ ਕਿੰਨੀ ਸੋਹਣੀ ਹੈ ਵੀਰੇ।
ਹਾਂ, 3 4 ਨੰਬਰ ਤੇ ਆ ਗਈ ਜਿਵੇਂ ਕਿ ਜੈਡ ਬਲੈਕ। ਹਾਂ ਠੀਕ ਆ।
ਫੇਸ ਫੂਸ ਦੇਖ ਕਿੰਨਾ ਪਿਆਰਾ ਵੀਰੇ।
ਠੀਕ ਆ ਵੀਰੇ, ਸੋਹਣੀ ਹੈ ਨਾ। ਕਾਹ ਮਹੀਨੇ ਦੀ ਕੱਟੀ ਆ ਇਹ?
ਇਹ ਵੀਰੇ 7 ਮਹੀਨੇ ਦੀ ਕੱਟੀ ਆ। ਇਹ ਨਾ ਆਪਾਂ ਲੱਖੇ ਇਹ ਕੱਟੀ, ਮੈਂ ਤੁਹਾਨੂੰ ਦੱਸਾਂ, ਆਪਾਂ ਨਾ ਹਰ ਇੱਕ ਵੀਡੀਓ 'ਚ ਆਪਣਾ ਮੇਨ ਮਕਸਦ ਪੈਸੇ ਦਾ ਨਹੀਂ, ਤੁਹਾਨੂੰ ਮੈਂ ਦੱਸਿਆ।
7। ਹੂੰ ਹੂੰ
ਇਹ ਆਪਾਂ ਪੈਸੇ ਤਾਂ ਇਹਦੇ ਮੇਰੇ ਵੱਧ ਲੱਗ ਗਏ, ਜਿਵੇਂ ਲੋੜੋਂ ਵੱਧ, ਜਿਵੇਂ ਅਗਲਾ ਕਹਿੰਦਾ, ਅਗਲਾ ਕਹਿੰਦਾ ਬਾਈ ਇੰਨੇ ਦੀ ਆ ਜਾਂਦੀ ਆ।
ਹੂੰ ਹੂੰ
ਇਹਦੀ ਮਾਂ ਨਾ ਕੱਟੇ ਵੱਢਣ ਵਾਲਿਆਂ ਨੂੰ ਵੇਚਦੀ ਸੀ ਮੁਸਲਮਾਨਾਂ ਤੋਂ, ਸਾਡੇ ਨੇੜੇ ਪਿੰਡ ਆ, ਉੱਥੋਂ ਆਪਾਂ ਇਹ ਖਰੀਦ ਕੇ ਲਿਆਏ।
ਹੂੰ
ਉਹ ਮੈਨੂੰ ਕਹਿੰਦੇ ਅਸੀਂ ਯੂਪੀ ਲੈ ਕੇ ਜਾਂਦੇ ਆ। ਮੈਂ ਕਿਹਾ ਨਹੀਂ ਯਾਰ, ਲੈ ਵੀ ਮੇਰਾ ਮਨ ਆ ਗਿਆ ਕੱਟੀ ਤੇ, ਮੈਂ ਕਿਹਾ ਦੀ ਘਰੇ ਖੜੀ ਰਹੇ ਯਾਰ, ਆਪਾਂ ਪੈਸੇ ਨਾਲ ਥੋੜ੍ਹਾ ਵਰਤਣਾ।
ਹੂੰ ਹੂੰ ਠੀਕ ਆ, ਸਹੀ ਗੱਲ ਆ।
ਕੱਟੀ ਦੱਸ ਕਿਸੇ ਕਮੀ ਹੈਗੀ ਆ ਕੁਆਲਿਟੀ?
ਕੱਟੀ ਪੂਰੀ ਸੋਹਣੀ ਆ, ਕੱਟੀ ਦਾ ਕੋਈ ਕਮੀ ਨਹੀਂ ਹੋਣਾ। ਚਾਰ ਥਣ ਹੈ, ਸਾਰੀ ਸਾਹ ਕਾਲੀ ਹੈ, ਗਰੋਥ ਵੀ ਚੰਗੀ ਹੈ ਕੱਟੀ ਦੀ।
ਫਿਰ ਇਹ ਆਪਣੇ ਲੋਕਾਂ 'ਚ ਕਮੀ ਆ ਨਾ। ਹੁਣ ਤੁਸੀਂ ਦੱਸੋ, ਇਹਦੀ ਮਾਂ 'ਚ ਪ੍ਰੋਬਲਮ ਸੀਗੀ, ਇਹਦੇ 'ਚ ਹੈਗੀ ਸੀ?
ਹਾਂ, ਇਹਦਾ ਤਾਂ ਕੋਈ ਕਸੂਰ ਨਹੀਂ। ਹਾਂ, ਮਾਂ 'ਚ ਵੀ ਐਡੀ ਕੋਈ ਦਿੱਕਤ ਖਾਸ ਨਹੀਂ ਹੋਣੀ, ਰਹਿਣ ਨੂੰ ਦੀ ਫਸਾ ਐਡੀ ਦਾ ਹੋਏ ਤੇ।
ਉਹ ਵੀਰੇ ਬਸ ਅੱਜ ਕੱਲ੍ਹ ਪਾਊਡਰ ਹੈਗਾ, 6 ਮਹੀਨੇ ਨਹੀਂ ਰਹੂ, 2 ਸਾਲ ਨਹੀਂ ਰਹੂਗੀ।
ਹਾਂ ਹਾਂ,
ਇਹ ਕਿੱਟ ਕਿੰਨੇ ਟਾਈਮ 'ਚ ਤਿਆਰ ਹੋਊ?
ਕੋ ਰਹੂ।
3 ਸਾਲ, 3.5 ਸਾਲਾਂ ਨੂੰ, 2 ਸਾਲ 'ਚ ਰਹਿ ਜੂ ਮੱਝ।
ਹੂੰ ਹੂੰ
ਐਡੀ ਕੋਈ ਕਮੀ ਨਹੀਂ ਹੁੰਦੀ, ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪਾਊਡਰ ਵਗੈਰਾ ਪਾ ਦੇ, ਦਿਲ ਨਾ ਛੱਡੋ।
ਹੂੰ
ਡਾਕਟਰੀ ਕੰਮ ਦਾ ਕੀ ਹੁੰਦਾ, ਡਾਕਟਰ ਦਿਲ ਨਹੀਂ ਛੱਡਦੇ, ਡਾਕਟਰ ਕਹਿੰਦਾ ਰਹਿ ਜੂ।
ਹੂੰ
ਡਾਕਟਰ ਦਾ ਦਿਲ ਧਰਾਉਣ ਦਾ ਫਰਜ਼ ਹੁੰਦਾ ਗਾ, ਉਹ ਡਾਕਟਰ ਕਹਿ ਦਿੰਦੇ, ਪਰ ਲੋਕ ਨਹੀਂ ਸਮਝਦੇ।
ਹੂੰ
ਅਗਲਾ ਕਹਿੰਦਾ ਮੈਂ 1.5 ਲੱਖ ਰੁਪਏ ਦੀ ਮੱਝ ਲੈ ਲਓ, 1.5 ਲੱਖ ਵਾਲੀ ਬਾਹਲਾ ਫਾਇਦਾ ਗਾ।
ਹੂੰ ਕਿੱਥੇ ਮੱਥਾ ਮਾਰੋਗੇ ਤੇ ਅੱਗੇ 5 ਨੰਬਰ ਤੇ
5 ਨੰਬਰ ਤੇ ਬਈ ਦੇਖ, 11 ਮਹੀਨੇ ਦੀ ਕੱਟੀ ਆ, ਥਣ ਇਹਦੇ ਵੀ ਚੈੱਕ ਕਰਾ,
ਥਣ ਬਾਹਲੇ ਸੋਹਣੇ ਨਹੀਂ ਆਇਆ ਕਰਮ ਵਾਲੀ ਦੇ।
ਥਣ ਪੈਰ ਬਈ ਥਣਾ ਕਰੀ ਤਾਂ ਪੁੱਛਦੇ ਅਗਲਾ, ਫੇਸ ਫੂਸ ਚੈੱਕ ਕਰਨਾ। ਇਹਦੇ ਨਾਲ ਗੱਲ ਕਰ, ਕਾਟਿੰਗ ਹੋਈ ਵੀ ਮਾਲਕਾਂ ਨੇ ਨਾ ਮੱਖੀਆਂ ਮੁੱਖੀਆਂ ਦਾ ਕਰਕੇ ਕਾਟਿੰਗ ਕਰਤੀ।
ਹੂੰ
ਕੱਟੀ ਦਾ ਬਹੁਤ ਸੋਹਣੀ ਵੀ ਹੈ ਇਹ, ਐਡੀ ਕੱਟੀ ਬਈ ਚੰਗੀ ਆ ਬਹੁਤ।
ਠੀਕ ਹੈ ਜੀ।
ਇਹਦੀ ਮਾਂ ਥੱਲੇ ਵੀ ਵਧੀਆ, ਜਾਣੀ ਕਿ 13-14 ਲੀਟਰ ਵਾਲੀ ਦੀ ਦੁੱਧ ਵਾਲੀ ਦੀ ਆ, ਬਾਹਲੇ ਵਾਲੀ ਨਹੀਂ। ਮੈਂ ਤਾਂ ਫੈਂਟਰ ਜੀ ਮਾਰਦਾ, ਆਪਾਂ ਕੋਲ ਫੈਂਟਰ ਫੁੰਟਰ ਤਾਂ ਆਉਂਦੇ ਨਹੀਂ, ਪਰ ਉਹ ਮਾਂ ਆਪਣੇ ਸੀਮਨ ਲਾਇਆ ਵਿਆ ਸੀ।
ਹੂੰ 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 ਠੀਕ ਆ ਵੀਰੇ, ਠੀਕ ਹੈ ਜੀ।
ਇਹ ਆਪਣੇ ਫੀਲਡ ਚੋਂ ਹੀ ਆਪਾਂ ਕੱਟੀਆਂ ਲੈ ਲੈਂਦੇ ਆ ਤੁਰ ਫਿਰ ਕੇ ਕਈ ਵਾਰ, ਇਹ ਆਪਣੇ ਸੀਮਨ ਦੀ ਆ।
ਹਾਂਜੀ ਠੀਕ ਹੈ ਜੀ, ਬਾਕੀ ਤਾਂ ਨਹੀਂ ਪਤਾ।
ਤੇ ਫਿਰ ਵੀਰੇ ਤੁਹਾਡਾ ਧੰਨਵਾਦ ਆ ਬਹੁਤ ਬਹੁਤ ਆਪਣੀ ਵੀਡੀਓ ਤੇ ਆਉਣ ਲਈ।
ਹੂੰ।
ਤੇ ਆਪਣਾ ਨੰਬਰ ਆ 9779159511। ਜਿਹੜੇ ਕਿਸਾਨ ਭਰਾ ਨੇ ਕੱਟੀਆਂ ਦੀ ਜ਼ਰੂਰਤ ਹੋਈ, ਪਹਿਲੇ ਨੰਬਰ ਤੇ ਨੀਲੀ ਰਾਵੀ, ਦੂਜੇ ਨੰਬਰ ਤੇ ਬੂਰੀ ਨੀਲੀ ਰਾਵੀ, ਤੇ ਤੀਜੇ ਨੰਬਰ ਤੇ ਬੂਰੀ, ਤੇ ਚੌਥੇ ਤੇ ਸਾਕ ਕਾਲੀ ਮੰਗੂ ਮੋਹਰਾ, ਤੇ ਪੰਜਵੇਂ ਤੇ ਵੀ ਮੋਹਰਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਇੰਨਾ ਵੀਡੀਓ ਨੂੰ ਪਿਆਰ ਦੇਣ ਲਈ।